ਵਾਹਿਗੁਰੂ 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 ਇੱਕ ਓੰਕਾਰ ਇੱਕ ਓੰਕਾਰ ਸਤਨਾਮ ਸਤਨਾਮ ਕਰਤਾ ਪੁਰਖ ਸਤਨਾਮ ਪੁਰਖ ਨਿਰਭਉ

ਸੱਚ ਕਾਲ ਸਤ ਜੁਗਾਦ ਸੱਚ ਕਾਲ ਸਤ ਹੈ ਪੀ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਨਾਨਕ ਹੋਸੀ ਪੀ ਸੱਚ ਸਚਰ ਮੂਲ ਨਾ ਥੋੜੀ ਇੰਦੋ ਮੂਲ ਨਾ ਕੌਣੀ ਕ ਜਿ ਚਰ ਆਪ ਕਿਰਪਾਲ ਜਿ ਚਰ ਆਪ ਕਿਰਪਾਲ ਸ਼ਬਦ ਖੋਟ ਬਾਬਾ ਨਾਨਕ ਸ਼ਬਦ ਖੋਟ ਬਾਬਾ ਨਾਨਕ ਹਾਏ ਖਰਚ ਧਨ ਮਾਲ ਹਾਏ ਖਰਚ ਧਨ ਮਾਲ ਕਉੜੀ ਜਾ ਤੂੰ ਮੇਰਾ ਬਲ ਹੈ ਕਉੜੀ ਜਾ ਤੂੰ ਮੇਰਾ ਬਲ ਹੈ ਓ ਕਿਆ ਮੋਛੰਦਾ ਉਦੋਂ ਸਭ ਕੁਛ ਮੈਨੂੰ ਸੌਂਪਿਆ ਉਦੋਂ ਸਭ ਕੁਛ ਮੈਨੂੰ ਸੌਂਪਿਆ ਜਾਨ ਤੇਰਾ ਬੰਦਾ ਜਾਨ ਤੇਰਾ ਬੰਦਾ ਲਖਮੀ ਤੋਟ ਨਾ ਆਵਈ ਲਖਮੀ ਤੋਟ ਨਾ ਆਵਈ ਹਏ ਖਰਚ ਰਹੰਦਾ ਹਏ ਖਰਚ ਰਹੰਦਾ ਲਖ 84 ਮੇਦਨੀ ਲਖ 84 ਮੇਦਨੀ ਸਭ ਸੇਵ ਕਰੰਦਾ ਸਭ ਸੇਵ ਕਰੰਦਾ ਇਹ ਵੈਰੀ ਮਪਰ ਸਭ ਕੀਤੇ ਆ ਇਹ ਵੈਰੀ ਮਪਰ ਸਭ ਕੀਤੇ ਆ ਮੈਂ ਮੰਗੇ ਮੰਦਾ ਮੈਂ ਕੇ ਮੰਦਾ ਲੇਖਕ ਨਾ ਪੁੱਛਈ ਕੋਈ ਨਾ ਪੁੱਛਈ ਜੋ ਹਰ ਬਖਸ਼ੰਦਾ ਜੋ ਹਰ ਬਖਸ਼ੰਦਾ ਆਨੰਦ ਪਿਆ ਸੁਖ ਪਾਇਆ ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਵਿੰਦਾ ਮਿਲ ਗੁਰ ਗੋਵਿੰਦਾ ਸਭੇ ਕਾਜ ਸਵਾਰੀਏ ਸਭੇ ਕਾਜ ਸਵਾਰੀਏ ਜਾਂ ਤੁਧ ਪਾਵੰਦਾ ਜਾਂ ਤੁਧ ਪਾਵੰਦਾ ਦੀ ਮਹਲਾ ਪੰਜਵਾਂ ਦੀ ਮਹਲਾ ਪੰਜਰਾ ਸਰਕਰ ਬੈ ਸੋ ਹਰ ਜਨ ਪਿਆਰੇ ਏਕਰ ਪੈ ਸੋ ਹਰ ਜਨ ਪਿਆਰੇ ਸਤਗੁਰ ਤੁਮਰੇ ਕਾਜ ਸਵਾਰੇ ਸਤਗੁਰ ਤੁਮਰੇ ਕਾਜ ਸਵਾਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸਾ ਸਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗ ਮਿਲ ਕੀਨੋ ਦਾ ਸੰਗਲ ਸੰਗ ਮਿਲ ਕੀ ਤੋਤਾ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕੜੀ ਪ੍ਰਭ ਸੁਆਮੀ ਨਾਨਕ ਓਟ ਪਕੜੀ ਪ੍ਰਭ ਸੁਆਮੀ ਸ਼ੋਰਠ ਮਹੱਲਾ ਪੰਜਵਾ ਸ਼ੋਰਠ ਮਹੱਲਾ ਪੰਜਵਾ ਜਨਮ ਜਨਮ ਕੇ ਦੁਖ ਨਿਵਾਰੈ ਹਰਿ ਹਰਿ ਕੇ ਦੁਖ ਨਿਵਾਰੈ ਸੁਖ ਮਨ ਸਧਾਰੈ ਸੁਖ ਮਨ ਸਧਾਰੈ ਦਰਸ਼ਨ ਪੇਟ ਤੋਤ ਨਿਹਾਲਾ ਦਰਸ਼ਨ ਪੇਟ ਤੋਤ ਨਿਹਾਲਾ ਹਰਿ ਕਾ ਨਾਮ ਵਿਚਾਰੈ ਹਰਿ ਕਾ ਨਾਮ ਵਿਚਾਰੈ ਮੇਰਾ ਬੈਸ ਗੁਰੂ ਗੋਵਿੰਦ ਮੁਖ ਦੇਵਾ ਹਰ ਹਰ ਨਾਮ ਬਦ ਮੁਖ ਦੇਵਾ ਕਟ ਜਮ ਕੀ ਫੰਦਾ ਕਟ ਜਮ ਕੀ ਫੰਦਾ ਸਮਰਥ ਪੁਰਖ ਪੂਰਨ ਮੂਰਤੇ ਆਪੇ ਕਰਨੇ ਹਾਰਾ ਆਪੇ ਕਰਨੇ ਹਾਰਾ ਆਪਣਾ ਦਾਸ ਸਰਪੁ ਬਾਰਿਆ ਨਾਨਕ ਨਾਮ ਅਧਾਰਾ ਨਾਨਕ ਨਾਮ ਅਧਾਰਾ गोबिंद मुकंद उधारी अपारे गोबिंद मुकंद उधारी अपारे हरयंग करयंग निरनामे अकामे हरयंग करयंग निरनामे अकामे गोबिंद मुकंद उधारी अपारे गोबिंद मुकंद उधारी अपारे हरयंग करयंग निरनामे अकामे हरयंग करयंग निरनामे अकामे ਮੇਰੀ ਹਰ ਕਾਮੇ ਗੋਬਿੰਦ ਮੁਕੰਦ ਉਦਾਰੇ ਅਪਾਰੇ ਗੋਬਿੰਦ ਮੁਕੰਦ ਉਦਾਰੇ ਅਪਾਰੇ ਹਰਿ ਅੰਗ ਕਰਿ ਅੰਗ ਨਰਨਾਮੇ ਕਾਮੇ ਹਰਿ ਅੰਗ ਕਰਿ ਅੰਗ ਨਰਨਾਮੇ ਆਕਾਮੇ ਗੋਬਿੰਦ ਮੁਕੰਦ ਉਦਾਰੇ ਅਪਾਰੇ ਗੋਬਿੰਦ ਮੁਕੰਦ ਉਦਾਰੇ ਅਪਾਰੇ ਹਰਿ ਅੰਗ ਹਰੀ ਅੰਗ ਨਰਨਾਮੇ ਕਮੇ ਹਰੀ ਅੰਗ ਨਰਨਾਮੇ ਅਕਾਮੇ ਗੋਬਿੰਦ ਮੁਕੰਦ ਉਦਾਰੇ ਆਪਾਰੇ ਗੋਬਿੰਦ ਮੁਕੰਦ ਉਦਾਰੇ ਨਾ ਪਾਰੇ ਹਰੀ ਅੰਗ ਰੀ ਅੰਗ ਨਰਨਾਮੇ ਕਮੇ ਹਰੀ ਅੰਗ ਨਰਨਾਮੇ ਅਕਾਮੇ ਗੋਬਿੰਦ ਮੁਕੰਦ ਉਦਾਰੇ yang narname